ਅ, ਕੋਸ਼ਿਸ਼ ਕੀਤੀ ਵੀ ਇੱਥੋਂ ਦੇ ਸ਼ਹਿਰ ਦੇ ਨਿਵਾਸੀ ਲੋਕਲ ਤੇ ਈਵਨ ਫਰੀਦਕੋਟ ਦੇ ਇੱਕ ਅ, ਸ਼ਹਿਰ ਦੇ ਜਿਹੜੇ ਨਿਵਾਸੀ ਹੈ, ਉਹਨਾਂ ਤੋਂ ਇਹਨਾਂ ਨੇ ਉਹਨਾਂ ਨੂੰ ਧਮਕਾ ਕੇ, ਡਰਾ ਧਮਕਾ ਕੇ ਤੇ ਫਿਰੌਤੀ ਮੰਗੀ। ਉਹਨਾਂ ਤੋਂ ਵੀ ਕਰੋੜ ਕਰੋੜ, ਪੰਜ ਪੰਜ ਕਰੋੜ ਰੁਪਇਆ ਮੰਗਿਆ ਤੇ ਉਹ ਮੰਗਦੇ ਹੋਏ ਜਦੋਂ ਉਹਨਾਂ ਦੀ ਗੱਲਬਾਤ ਚੱਲਦੀ ਸੀ, ਉਹਨਾਂ ਨੇ ਸਾਨੂੰ ਇਨਫੋਰਮ ਕੀਤਾ। ਮੈਂ ਅੱਗੇ ਜਿਵੇਂ ਸੀ ਆਈ ਏ ਸਟਾਫ ਵੱਲੋਂ ਡਿਊਟੀ ਲੱਗੀ ਗਈ ਤੇ ਇਹ ਜਿਹੜਾ ਇਹ ਇਹਨਾਂ ਦੇ ਬਹੁਤ ਹੀ ਵਧੀਆ ਅ, ਮੋਹਿਤ ਧਵਨ ਤੇ ਇਹਨਾਂ ਦੀ ਜਿਹੜੀ ਪਾਰਟੀ ਵੱਲੋਂ ਇਹਨਾਂ ਨੇ ਅ, ਪੁਲਿਸ ਪਾਰਟੀ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਰੇ ਇਸ ਨੂੰ ਹੈਂਡਲ ਕਰਦੇ ਹੋਏ ਇਹ ਜਿਹੜਾ ਸਾਰਾ ਗਰੋਹ ਦਾ ਪਰਦਾਫਾਸ਼ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲ ਹੋਏ ਆ। ਜੋ ਇਸ ਦੇ ਵਿੱਚ ਜਦੋਂ ਇਹਨਾਂ ਨੇ ਅ, ਮੋਬਾਈਲ ਪਹਿਲਾਂ ਯੂਜ਼ ਕੀਤਾ ਸੀ, ਉਹ ਮੋਬਾਈਲ ਵੀ ਇਹਨਾਂ ਨੇ ਫਰੀਦਕੋਟ ਤੋਂ ਅ, ਕਿਸੇ ਤੋਂ ਗਨ ਪੁਆਇੰਟ ਤੇ ਖੋਹਿਆ ਸੀ ਤੇ ਜੋ ਮ- ਮੋਬਾਈਲ ਵੀ ਬਰਾਮਦ ਹੋ ਗਿਆ। ਤੇ ਇਸ ਦੇ ਨਾਲ ਅ, ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਸਾਡੇ ਕੋਲ ਇੱਕ ਡਮੀ ਪਿਸਟਲ, ਇੱਕ ਕਾਰ ਮਰੂਤੀ ਬਰੀਜ਼ਾ ਤੇ ਸੱਤ ਮੋਬਾਈਲ ਫੋਨ ਜਿਹੜੇ ਇਹਨਾਂ ਨੇ ਇਸ ਵਾਰਦਾਤ 'ਚ ਵਰਤੇ ਆ ਤੇ ਉਹ ਬਰਾਮਦ ਕੀਤੇ ਆ।
ਕਿੰਨੇ ਜਣੇ ਸੀ ਸਰ?
ਸਰ, ਜਿਨ੍ਹਾਂ ਕੋ ਅ, ਸਰ ਅ, ਮੰਗਿਆ ਕਿ ਫਿਰੌਤੀ ਹੈ, ਇਹ ਕਾਹਦਾ ਕੰਮ ਕਰਦੇ ਸੀ?
ਉਹ ਜਿਹੜੇ ਇੱਥੇ ਲੋਕਲ ਸੀਗੇ ਜੀ, ਉਹ ਅ, ਜਿਹੜੇ ਉਹਨਾਂ ਦਾ ਬਾਹਰ ਭੇਜਣ ਦਾ ਕੰਮ ਸੀਗਾ ਜੀ, ਟਰੈਵਲ।
ਇਮੀਗ੍ਰੇਸ਼ਨ।
ਹਾਂਜੀ, ਇਮੀਗ੍ਰੇਸ਼ਨ the and travel agency ਉਹਨਾਂ ਦੀ ਸੀਗੀ ਤੇ ਉਹਦੇ
ਸਰ ਸਰ ਇਹ ਫਿਰੌਤੀ ਮੰਗਣ ਵਾਲੇ ਕੀ ਪਹਿਲਾਂ ਵੀ ਕਈ ਫਿਰੌਤੀ ਮੰਗ ਚੁੱਕੇ ਆ ਕਿ ਫਸਟ ਟਾਈਮ ਇਹਨਾਂ ਦਾ?
ਨਹੀਂ, ਇਹਨਾਂ ਦਾ ਪਹਿਲਾਂ ਹਜੇ ਤੱਕ ਕੋਈ ਸਾਹਮਣੇ ਨਹੀਂ ਆਇਆ ਵੀ ਪੁੱਛਗਿੱਛ ਜਾਰੀ ਹੈ। ਪਰਚਾ ਨਹੀਂ ਹੈ ਇਹਨਾਂ ਕੋਲ, ਜਿਹੜਾ ਰਿਕਾਰਡ ਦੇ ਮੁਤਾਬਕ ਪਹਿਲਾਂ ਨਹੀਂ ਹੈ, ਬਟ ਜਿਹੜੀ ਅਜੇ ਉਹਨਾਂ ਦੇ ਅਰੈਸਟ ਕੀਤੇ ਆ, ਪੁੱਛਗਿੱਛ ਜਾਰੀ ਹੈ। ਜੇ ਅਜਿਹੀ ਕੋਈ ਹੋਰ ਵਾਰਦਾਤ ਕੀਤੀ ਸਾਹਮਣੇ ਆਈ ਤਾਂ ਅਸੀਂ ਉਹ ਸਾਹਮਣੇ ਆ ਜਾਊਗਾ।
ਸਰ, ਇਹ ਗੁਰਦਾਸਪੁਰ ਤੇ ਪੱਟੀ।
ਫਿਰੋਜ਼ਪੁਰ 'ਚ ਇੱਕੋ ਹੀ ਇਮੀਗ੍ਰੇਸ਼ਨ ਵਾਲੇ ਨੂੰ ਟਾਰਗੇਟ ਕੀਤਾ ਫਿਰੋਜ਼ਪੁਰ 'ਚ ਇਹਨਾਂ ਨੇ?
ਫਿਰੋਜ਼ ਫਿਰੋਜ਼ਪੁਰ ਚ ਇੱਕੋ ਹੀ ਇਮੀਗ੍ਰੇਸ਼ਨ ਵਾਲੇ ਨੂੰ ਟਾਰਗੇਟ ਕੋਸ਼ਿਸ਼ ਕੀਤੀ ਵੀ ਇੱਥੋਂ ਦੇ ਸ਼ਹਿਰ ਦੇ ਨਿਵਾਸੀ ਲੋਕਲ ਤੇ ਈਵਨ ਫਰੀਦਕੋਟ ਦੇ ਇੱਕ ਅ, ਸ਼ਹਿਰ ਦੇ ਜਿਹੜੇ ਨਿਵਾਸੀ ਹੈ, ਉਹਨਾਂ ਤੋਂ ਇਹਨਾਂ ਨੇ ਉਹਨਾਂ ਨੂੰ ਧਮਕਾ ਕੇ, ਡਰਾ ਧਮਕਾ ਕੇ ਤੇ ਫਿਰੌਤੀ ਮੰਗੀ। ਉਹਨਾਂ ਤੋਂ ਵੀ ਕਰੋੜ ਕਰੋੜ, ਪੰਜ ਪੰਜ ਕਰੋੜ ਰੁਪਇਆ ਮੰਗਿਆ ਤੇ ਉਹ ਮੰਗਦੇ ਹੋਏ ਜਦੋਂ ਉਹਨਾਂ ਦੀ ਗੱਲਬਾਤ ਚੱਲਦੀ ਸੀ, ਉਹਨਾਂ ਨੇ ਸਾਨੂੰ ਇਨਫੋਰਮ ਕੀਤਾ। ਮੈਂ ਅੱਗੇ ਜਿਵੇਂ ਸੀ ਆਈ ਏ ਸਟਾਫ ਵੱਲੋਂ ਡਿਊਟੀ ਲੱਗੀ ਗਈ ਤੇ ਇਹ ਜਿਹੜਾ ਇਹ ਇਹਨਾਂ ਦੇ ਬਹੁਤ ਹੀ ਵਧੀਆ ਅ, ਮੋਹਿਤ ਧਵਨ ਤੇ ਇਹਨਾਂ ਦੀ ਜਿਹੜੀ ਪਾਰਟੀ ਵੱਲੋਂ ਇਹਨਾਂ ਨੇ ਅ, ਪੁਲਿਸ ਪਾਰਟੀ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਰੇ ਇਸ ਨੂੰ ਹੈਂਡਲ ਕਰਦੇ ਹੋਏ ਇਹ ਜਿਹੜਾ ਸਾਰਾ ਗਰੋਹ ਦਾ ਪਰਦਾਫਾਸ਼ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲ ਹੋਏ ਆ। ਜੋ ਇਸ ਦੇ ਵਿੱਚ ਜਦੋਂ ਇਹਨਾਂ ਨੇ ਅ, ਮੋਬਾਈਲ ਪਹਿਲਾਂ ਯੂਜ਼ ਕੀਤਾ ਸੀ, ਉਹ ਮੋਬਾਈਲ ਵੀ ਇਹਨਾਂ ਨੇ ਫਰੀਦਕੋਟ ਤੋਂ ਅ, ਕਿਸੇ ਤੋਂ ਗਨ ਪੁਆਇੰਟ ਤੇ ਖੋਹਿਆ ਸੀ ਤੇ ਜੋ ਮ- ਮੋਬਾਈਲ ਵੀ ਬਰਾਮਦ ਹੋ ਗਿਆ। ਤੇ ਇਸ ਦੇ ਨਾਲ ਅ, ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਸਾਡੇ ਕੋਲ ਇੱਕ ਡਮੀ ਪਿਸਟਲ, ਇੱਕ ਕਾਰ ਮਰੂਤੀ ਬਰੀਜ਼ਾ ਤੇ ਸੱਤ ਮੋਬਾਈਲ ਫੋਨ ਜਿਹੜੇ ਇਹਨਾਂ ਨੇ ਇਸ ਵਾਰਦਾਤ 'ਚ ਵਰਤੇ ਆ ਤੇ ਉਹ ਬਰਾਮਦ ਕੀਤੇ ਆ।
ਕਿੰਨੇ ਜਣੇ ਸੀ ਸਰ?
ਸਰ, ਜਿਨ੍ਹਾਂ ਕੋ ਅ, ਸਰ ਅ, ਮੰਗਿਆ ਕਿ ਫਿਰੌਤੀ ਹੈ, ਇਹ ਕਾਹਦਾ ਕੰਮ ਕਰਦੇ ਸੀ?
ਉਹ ਜਿਹੜੇ ਇੱਥੇ ਲੋਕਲ ਸੀਗੇ ਜੀ, ਉਹ ਅ, ਜਿਹੜੇ ਉਹਨਾਂ ਦਾ ਬਾਹਰ ਭੇਜਣ ਦਾ ਕੰਮ ਸੀਗਾ ਜੀ, ਟਰੈਵਲ।
ਇਮੀਗ੍ਰੇਸ਼ਨ।
ਹਾਂਜੀ, ਇਮੀਗ੍ਰੇਸ਼ਨ the and travel agency ਉਹਨਾਂ ਦੀ ਸੀਗੀ।
ਸਰ, ਸਰ, ਇਹ ਫਿਰੌਤੀ ਮੰਗਣ ਵਾਲੇ ਕੀ ਪਹਿਲਾਂ ਵੀ ਕਈ ਫਿਰੌਤੀ ਮੰਗ ਚੁੱਕੇ ਆ ਕਿ ਫਸਟ ਟਾਈਮ ਇਹਨਾਂ ਦਾ?
ਤੇ ਉਹਦੇ ਨਹੀਂ, ਇਹਨਾਂ ਦਾ ਪਹਿਲਾਂ ਹਜੇ ਤੱਕ ਕੋਈ ਸਾਹਮਣੇ ਨਹੀਂ ਆਇਆ ਵੀ ਪੁੱਛਗਿੱਛ ਜਾਰੀ ਹੈ। ਪਰਚਾ ਨਹੀਂ ਹੈ ਇਹਨਾਂ ਕੋਲ, ਜਿਹੜਾ ਰਿਕਾਰਡ ਦੇ ਮੁਤਾਬਕ ਪਹਿਲਾਂ ਨਹੀਂ ਹੈ, ਬਟ ਜਿਹੜੀ ਅਜੇ ਉਹਨਾਂ ਦੇ ਅਰੈਸਟ ਕੀਤੇ ਆ, ਪੁੱਛਗਿੱਛ ਜਾਰੀ ਹੈ। ਜੇ ਅਜਿਹੀ ਕੋਈ ਹੋਰ ਵਾਰਦਾਤ ਕੀਤੀ ਸਾਹਮਣੇ ਆਈ ਤਾਂ ਅਸੀਂ ਉਹ ਸਾਹਮਣੇ ਆ
ਸਰ, ਇਹ ਗੁਰਦਾਸਪੁਰ ਤੇ ਪੱਟੀ।
ਫਿਰੋਜ਼ਪੁਰ 'ਚ ਇੱਕੋ ਹੀ ਇਮੀਗ੍ਰੇਸ਼ਨ ਵਾਲੇ ਨੂੰ ਟਾਰਗੇਟ ਕੀਤਾ ਫਿਰੋਜ਼ਪੁਰ 'ਚ ਇਹਨਾਂ ਨੇ?
ਫਿਰੋਜ਼ ਫਿਰੋਜ਼ਪੁਰ ਚ ਇੱਕੋ ਹੀ ਇਮੀਗ੍ਰੇਸ਼ਨ ਵਾਲੇ ਨੂੰ ਟਾਰਗੇਟ।